ਸਮਾਜ ਦੇ ਨਾ ਕਈ ਪੱਖ ਹੁੰਦੇ ਆ, ਹੋ ਸਕਦਾ ਕਿ ਇੱਕ ਹਿੱਸੇ ਦਾ ਉਹ ਫੇਵਰਟ singer ਵੀ ਹੋਵੇ, ਪਰ ਮੈਂ ਫੇਰ ਇਹ ਕਹਿੰਦਾ ਕਿ ਵੀ ਸਾਡੇ ਕਾਲਜ 'ਚ ਉਹ ਫੇਵਰਟ singer ਨਹੀਂ ਸੀ, ਮੇਰੀਆਂ ਫੈਮਲੀਜ਼ 'ਚ ਸਾਡੀਆਂ 'ਚ ਹੈ ਨਹੀਂ ਸੀ, ਸਾਡੇ ਪਿੰਡਾਂ 'ਚ, ਸਾਡੇ ਵਾਲੇ ਪਿੰਡਾਂ 'ਚ ਹੈ ਨਹੀਂ ਸੀ, ਐਟਲੀਸਟ ਹੋਰਾਂ 'ਚ ਹੋਵੇ ਪਤਾ ਨਹੀਂ, ਹੈ ਨਾ। ਕੋਈ ਪੰਜਾਬ ਕੋਈ ਇੱਕ ਏਰੀਆ ਤਾਂ ਹੈ ਨਹੀਂ ਨਾ, ਪੰਜਾਬ ਦੇ ਵੱਖ-ਵੱਖ ਰੰਗ ਰੂਪ ਹੈਗੇ ਆ, ਤਾਂ ਕਿਤੇ ਉਹ ਹੋ ਸਕਦਾ ਪੋਪੂਲਰ singer ਹੋਵੇ, ਪਰ ਪੰਜਾਬ ਦੀ ਕਲਚਰ ਦਾ ਉਹ ਰਿਪਰੈਜ਼ੈਂਟੇਟਿਵ ਨਹੀਂ ਸੀਗਾ। ਇਹ ਗੱਲ ਬੜਾ ਕਲੀਅਰ ਹੈਗੀ ਹੈ। ਦੂਜੀ ਗੱਲ, ਇੱਕ ਗੱਲ ਨੂੰ ਸਮਝੋ ਕਿ ਵੀ ਇੱਕ ਪਾਸੇ ਸਾਡੀਆਂ ਲਾਸ਼ਾਂ ਜਾ ਰਹੀਆਂ, ਇੱਕ ਪਾਸੇ ਸਰਕਾਰ ਸਾਨੂੰ ਮਾਰ ਰਹੀ ਆ, ਸਿਵੇ ਬਲ ਰਹੇ ਆ ਸਾਡੇ ਨੌਜਵਾਨਾਂ ਦੇ, ਦੂਜੇ ਪਾਸੇ ਕੋਈ ਬੰਦਾ ਅਖਾੜੇ ਲਾ ਕੇ ਇੰਝ ਲੱਚਰ ਗਾਣੇ ਗਾ ਰਿਹਾ। ਕੀ ਉਹ ਸਹੀ ਸੀ? ਕੀ ਉਹ ਗੱਲ ਜਾਇਜ਼ ਉਹਨੂੰ ਠਹਿਰਾਇਆ ਜਾ ਸਕਦਾ? ਉਹ ਕਿੱਧਰ ਲੈ ਲੈ ਕੇ ਜਾ ਰਿਹਾ ਸੀ ਸਾਰੀ ਸਟਰਗਲ ਹੈ, ਕਿੱਧਰ ਨੂੰ ਉਹ ਮੋੜਾ ਕਟਵਾਉਣਾ ਚਾਹੁੰਦਾ ਸੀ? ਜੇ ਉਹਨੂੰ ਰੋਕਿਆ ਗਿਆ, ਉਹ ਰੁਕਦਾ ਨਹੀਂ ਸੀ ਪੈਸੇ ਦੇ ਲਾਲਚ 'ਚ ਹੈ। ਕਿਸੇ ਨੇ ਉਹਨੂੰ ਇਸ ਕਰਕੇ ਨਹੀਂ, ਕੋਈ ਜਾਤੀਵਾਦ ਦੀ ਗੱਲ ਨਹੀਂ ਸੀ, ਕੁਛ ਨਹੀਂ ਸੀ। ਸਾਨੂੰ ਜਦੋਂ ਪਤਾ ਲੱਗਿਆ ਵੀ ਚਮਕੀਲਾ ਮਾਰਿਆ ਗਿਆ ਤਾਂ ਇੱਕੋ ਗੱਲ ਸੀ ਕਿ ਹਾਂਜੀ ਉਹ ਲੱਚਰ ਗਾਣੇ ਗਾਉਂਦਾ ਸੀ, ਮਾਰਤਾ ਉਹਨਾਂ ਨੇ, ਠੀਕ ਹੈ। ਹੁਣ ਉਹਨੂੰ ਰੋਕਿਆ ਵੀ ਗਿਆ, ਉਹਨੂੰ ਵਾਰਨਿੰਗਸ ਵੀ ਮਿਲੀਆਂ, ਤਾਂ ਉਹਨਾਂ ਦਿਨਾਂ 'ਚ ਜਿਸ ਤਰੀਕੇ ਨਾਲ ਸਟੇਟ ਤੁਹਾਡੇ 'ਤੇ ਪੇਸ਼ ਆ ਰਹੀ ਸੀ, ਤੁਸੀਂ ਉਵੇਂ ਹੀ ਸਟੇਟ ਨਾਲ ਪੇਸ਼ ਆਓਗੇ ਨਾ, ਠੀਕ ਹੈ। ਤਾਂ ਉਹਦੇ ਵਿੱਚ ਅੱਜ ਉਹਨੂੰ ਜਿਸ ਤਰੀਕੇ ਨਾਲ ਪੇਸ਼ ਕਰਦੇ ਆ ਕਿ ਨਹੀਂ ਜੀ ਉਹ ਤਾਂ ਹੀਰੋ ਸੀ, ਉਹ ਤਾਂ ਆਪਦੀ ਜਾਤੀ ਦੀ ਸਟਰਗਲ ਕਰਦਾ ਮਾਰਿਆ ਗਿਆ, ਜਾਂ ਉਹ ਬਿਲਕੁਲ ਰੋਂਗ ਡਿਪਿਕਸ਼ਨ ਆ। ਅਤੇ ਹਰ ਇਲੈਕਸ਼ਨਾਂ ਤੋਂ ਪਹਿਲਾਂ, ਹਰ ਚੋਣਾਂ ਤੋਂ ਪਹਿਲਾਂ ਇਹ ਜਿਹਾ ਡਰਾਮਾ ਕੋਈ ਪੰਜਾਬ ਦੇ ਵਿੱਚ ਜਾਤੀ ਨੂੰ ਲੈ ਕੇ ਕੀਤਾ ਜਾਂਦਾ। ਇਹ ਵੈਸੇ ਭੁੱਲ ਜਾਣ ਸਿੱਖਾਂ ਦੇ ਵਿੱਚ, ਠੀਕ ਆ, ਗੁਰੂ ਮਹਾਰਾਜ ਨੇ ਜੋ ਦਰਸਾਇਆ ਉਹਦੇ ਨਾਲੋਂ ਸਾਡੇ 'ਚ ਉਣਤਾਈਆਂ ਹੋ ਸਕਦੀਆਂ, ਉਹ ਸਾਨੂੰ ਦੂਰ ਵੀ ਕਰਨੀਆਂ ਚਾਹੀਦੀਆਂ, ਪਰ ਬਾਕੀ ਭਾਰਤੀ ਸਮਾਜ ਨਾਲੋਂ ਬਹੁਤ ਅੱਗੇ ਆ ਪੰਜਾਬ ਇਕਸਾਰਤਾ 'ਚ ਅਤੇ ਇਕਸੁਰਤਾ 'ਚ। ਅਤੇ ਮੇਰਾ ਖਿਆਲ ਜੇ ਕੋਈ ਥੋੜ੍ਹੀਆਂ ਬਹੁਤ ਉਣਤਾਈਆਂ ਹੋਣਗੀਆਂ, ਉਹ ਵੀ ਅਗਲੇ 2, 4, 5, 7 ਸਾਲਾਂ 'ਚ ਖਤਮ ਹੋ ਜਾਣਗੀਆਂ, ਜਿਸ ਤਰੀਕੇ ਨਾਲ ਕਲੈਕਟਿਵ ਕੌਨਸ਼ੀਅਸਨੈਸ ਸਿੱਖਾਂ ਦੀ ਬਣਦੀ ਪਈ ਆ। ਅਤੇ ਇਹ ਸਮੇਂ ਨੇ ਇਵੋਲਵ ਕਰ ਦੇਣਾ। ਅਤੇ ਇਹ ਪਰ ਹਰ ਵਾਰੀ ਇਹ ਜੇ ਮੁੱਦੇ ਉਠਾਏ ਜਾਂਦੇ ਆ। ਅਤੇ ਤੁਸੀਂ ਇੱਕ ਕਮਾਲ ਦੀ ਗੱਲ ਆ ਕਿ ਉਸੇ ਦਲਜੀਤ ਦੋਸਾਂਝ ਦੀ ਚਮਕੀਲਾ ਰਿਲੀਜ਼ ਹੋ ਗਈ ਆ, ਉਸੇ ਦਲਜੀਤ ਦੋਸਾਂਝ ਦੀ khalra ਸਾਹਿਬ 'ਤੇ ਬਣੀ ਫਿਲਮ ਦੇ ਸੈਂਸਰ ਲੱਗ ਰਹੇ ਆ। ਤਾਂ ਇਹ ਤਾਂ ਨੈਚੁਰਲ ਹੈ ਕਿ ਵੀ ਇਹ ਸਾਡੇ ਨਾਲ ਕੋਈ ਨਾ ਕੋਈ ਸਾਜ਼ਿਸ਼ ਕੀਤੀ ਜਾਂਦੀ ਹੈ, ਚਾਹੇ ਇਲੈਕਸ਼ਨ ਦੇ ਹਿੱਤਾਂ ਵਾਸਤੇ ਕੀਤੀ ਹੈ, ਚਾਹੇ ਸਮਾਜ ਨੂੰ ਪਾੜਨ ਵਾਸਤੇ ਕੀਤੀ ਜਾਂਦੀ ਹੈ। ਪਰ ਇਹ ਸਾਜ਼ਿਸ਼ਾਂ 'ਚ ਘਬਰਾਉਣ ਦੀ ਲੋੜ ਨਹੀਂ, ਇਹ ਹੁੰਦੀਆਂ ਰਹਿਣੀਆਂ ਸਾਡੇ 'ਤੇ। ਪਰ ਸਿੱਖੀ ਇੰਨੀ ਮਜ਼ਬੂਤ ਆ ਜਾਂ ਇੰਨੀ ਸਟਰੋਂਗ ਹੈਗੀ ਆ, ਸਾਡੇ ਜਿਹੜੇ ਆਈਡੀਅਲਸ ਆ ਕਿ ਉਹ ਹਿੱਲਣ ਨਹੀਂ ਦੇਣਗੇ ਇਸ ਗੱਲ ਤੋਂ। ਮੈਂ ਨਾ ਆਪ ਕਲਾਕਾਰ ਨਹੀਂ, ਸੋ ਕਲਾਕਾਰ ਦੀ ਥੋਟ ਜਾਂ ਉਹਨਾਂ ਚੀਜ਼ਾਂ ਨੂੰ ਮੈਂ ਸਮਝ ਨਹੀਂ ਸਕਦਾ, ਪਰ ਆਮ ਤੌਰ 'ਤੇ ਕਲਾਕਾਰ ਨਾ ਸੈਂਸਟਿਵ ਜੇ ਅਤੇ ਪਿੱਛ ਲੱਗੂ ਜੇ ਲੋਕ ਹੁੰਦੇ ਆ ਲੌਂਗ, ਮਤਲਬ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਐਂ ਕਰਨਾ ਚਾਹੁੰਦਾ ਕਿ ਥੋਟ ਨਹੀਂ ਹੋ ਸਕਦਾ, ਕਲਾਕਾਰਾਂ 'ਚ ਕੋਈ ਲੰਬੀ ਸੋਚ ਵਾਲੇ ਵੀ ਹੋਣ, ਠੀਕ ਹੈ ਨਾ। ਐਂ ਤਾਂ ਐਕਟਿੰਗ 'ਚੋਂ ਦੀਪ ਸਿੱਧੂ ਵੀ ਆਏ ਸੀ, ਬਹੁਤ ਡਿਫਰੈਂਟ ਸੋਚ ਸੀ, ਲੰਬੀ ਸੋਚ ਸੀ, ਠੀਕ ਹੈ। ਅਤੇ ਪਰ ਆਏਂ ਆਪਾਂ ਇਹਨਾਂ ਨੂੰ ਕਿਉਂ ਕਰ ਜਾਂਦੇ ਆ, ਕੀ ਕਰਦੇ ਆ, ਕੀ ਇਹਨਾਂ ਦੀਆਂ ਮਜਬੂਰੀਆਂ ਹੁੰਦੀਆਂ, ਉਹ ਇਹੀ ਜਾਣਨ। ਇਹ ਕਿਉਂ ਫਿਲਮ ਕੀਤੀ ਜਾਂ ਕਿਉਂ ਕੁਛ ਕੀਤਾ, ਮੈਂ ਜ਼ਿਆਦਾ ਮੈਨੂੰ ਕਲਾਕਾਰੀ ਬਾਰੇ ਆਈਡੀਆ ਨਹੀਂ ਕਿ ਮੈਂ ਜੱਜਮੈਂਟਲ ਹੋ ਨਹੀਂ ਸਕਦਾ, ਪਰ ਨਾ ਕਰਦੇ ਤਾਂ ਬਿਹਤਰ ਸੀ।